ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਅੱਪਰਾ ਇਲਾਕੇ ਦੇ ਵਿੱਚ ਹੋ ਰਹੀਆਂ ਦਿਨੋ ਦਿਨ ਚੋਰੀਆਂ ਨੂੰ ਉਸ ਵੇਲੇ ਅੱਪਰਾ ਪੁਲਿਸ ਨੇ ਲਗਾਮ ਲਗਾਈ, ਜਿਸ ਵਕਤ ਅੱਪਰਾ ਚੌਂਕੀ ਦੇ ਨਵੇਂ ਇੰਚਾਰਜ ਸੁਖਦੇਵ ਸਿੰਘ ਔਲਖ ਨੇ ਅੱਪਰਾ ਚੌਂਕੀ ਦਾ ਚਾਰਜ ਸੰਭਾਲਿਆ। ਸਮਰਾੜੀ ਅੱਡੇ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ 23 ਤਰੀਕ ਨੂੰ ਜੋ ਇੱਕ ਮਹਿਲਾ ਦਾ ਪਰਸ ਖੋਹ ਕੇ ਦੋ ਲੁਟੇਰੇ ਫਰਾਰ ਹੋ ਗਏ ਸੀ, ਉਹਨਾਂ ਨੂੰ ਪੁਲਿਸ ਨੇ ਬੜੀ ਹੀ ਮਿਹਨਤ ਦੇ ਨਾਲ ਕਾਬੂ ਕੀਤਾ, ਜਿਸ ਵਿੱਚ ਜਸਕਰਨ ਸਿੰਘ ਲੋਹਗੜ੍ਹ ਦਾ ਇੱਕ ਵਿਅਕਤੀ ਸ਼ਰੇਆਮ ਦਿਨ ਦਿਹਾੜੇ ਜੋ ਪਰਸ ਖੋਹ ਕੇ ਦੌੜਿਆ ਸੀ, ਉਸ ਨੂੰ ਕਾਬੂ ਕੀਤਾ। ਉਸ ਦਾ ਸਾਥੀ ਇੱਕ ਲਖਵਿੰਦਰ ਸਿੰਘ ਜੌਹਲਾਂ ਪਿੰਡ ਦਾ ਵੀ ਸੀ, ਉਸ ਨੂੰ ਵੀ ਕਾਬੂ ਕੀਤਾ ਗਿਆ। ਇਹਨਾਂ ਲੁਟੇਰਿਆਂ ਦੇ ਕਬਜ਼ੇ ਦੇ ਵਿੱਚੋਂ ਇੱਕ ਮੋਟਰਸਾਈਕਲ ਤੇ 8 ਮੋਬਾਈਲ ਜਿਹੜੇ ਆ ਉਹ ਬਰਾਮਦ ਕੀਤੇ ਗਏ। ਇੱਥੇ ਦੱਸ ਦਈਏ ਕਿ ਇਹਨਾਂ ਦੀ ਬਹੁਤ ਹੀ ਬਰੀਕੀ ਦੇ ਨਾਲ ਜਾਂਚ ਚੱਲ ਰਹੀ ਹੈ, ਹੋਰ ਵੀ ਰਿਕਵਰੀ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈ। ਉਮੀਦ ਹੈ ਕਿ ਇਲਾਕੇ ਵਿੱਚ ਲੁੱਟਾਂ ਖੋਹਾਂ ਦੀਆਂ ਹੋਰ ਵਾਰਦਾਤਾਂ ਨੂੰ ਜੋ ਇਹਨਾਂ ਨੇ ਅੰਜਾਮ ਦਿੱਤਾ, ਉਹਨਾਂ ਦਾ ਵੀ ਖੁਲਾਸਾ ਹੋਵੇਗਾ। ਇਲਾਕੇ ਦੇ ਲੋਕਾਂ ਨੇ ਬਹੁਤ ਵੱਡੀ ਰਾਹਤ ਦਾ ਸਾਹ ਲਿਆ, ਤਾਂ ਜੋ ਇਲਾਕੇ ਵਿੱਚ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਵਾਰਦਾਤਾਂ ਨੂੰ ਥੰਮ ਪਿਆ। ਇਲਾਕੇ ਵਿੱਚ ਅੱਪਰਾ ਪੁਲਿਸ ਦੀ ਹੋ ਰਹੀ ਹੈ ਹਰ ਪਾਸੇ ਪ੍ਰਸ਼ੰਸਾ। ਡਾਕਟਰ ਰਾਣਾ ਅੱਪਰਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਸਰ, ਕੀ ਕਹੋਗੇ ਇਹਨਾਂ ਦੋਨੇ ਹੀ ਨੌਜਵਾਨਾਂ ਬਾਰੇ ਜਿਨ੍ਹਾਂ ਨੇ ਲੁੱਟਾਂ ਖੋਹਾਂ ਇਲਾਕੇ ਦੇ ਵਿੱਚ ਕਰਕੇ ਪੂਰੀ ਦਹਿਸ਼ਤ ਫੈਲਾਈ ਹੋਈ ਸੀ?
ਇਹ ਕਾਫੀ ਦਿਨਾਂ ਤੋਂ ਜਿਹੜੀਆਂ ਨੇ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ, ਡੀਐਸਪੀ ਸਾਹਿਬ, ਉਹਨਾਂ ਦੀਆਂ ਹਦਾਇਤਾਂ ਤੇ ਜਿਹੜੀ ਆ ਇਹਨਾਂ ਦੇ ਖਿਲਾਫ ਜਿਹੜੀ ਆ ਤਲਾਸ਼ ਕੀਤੀ ਜਾ ਰਹੀ ਸੀ। ਉਸੇ ਕੜੀ ਦੇ ਵਿੱਚ ਜਿਹੜੇ ਆ ਦੋ ਵਿਅਕਤੀ, ਇੱਕ ਜਸਕਰਨ ਸਿੰਘ ਵਾਸੀ ਲੋਹਗੜ੍ਹ ਤੇ ਲਖਵਿੰਦਰ ਸਿੰਘ ਵਾਸੀ ਪਿੰਡ ਜੌਹਲਾਂ ਨੂੰ ਅਸੀਂ ਕਾਬੂ ਕੀਤਾ ਸੀਗਾ ਤੇ ਉਹਨਾਂ ਦੇ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ 8 ਮੋਬਾਈਲ ਫੋਨ ਰਿਕਵਰ ਕੀਤੇ ਆ। ਇੱਥੇ ਕਿ ਇਹ ਵੀ ਦੱਸਣਯੋਗ ਹੈ ਕਿ ਕੁਝ ਦਿਨ ਪਹਿਲਾਂ 23 ਤਰੀਕ ਨੂੰ ਇੱਕ ਲੜਕੀ ਜਿਹੜੀ ਆ ਉਹ ਪੈਦਲ ਚੱਲ ਕੇ ਬੱਸ ਅੱਡੇ ਅੱਪਰੇ ਤੋਂ ਸਮਰਾੜੀ ਸਾਈਡ ਨੂੰ ਜਾ ਰਹੀ ਸੀ ਤੇ ਉਹਦਾ ਇਹ ਜਿਹੜਾ ਪਰਸ ਖੋਹ ਕੇ ਲੈ ਗਏ ਸੀ। ਉਹ ਮੋਬਾਈਲ ਵੀ ਜਿਹੜਾ ਵਿੱਚ ਅਸੀਂ ਰਿਕਵਰ ਕੀਤਾ ਆ।
ਸਰ, ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ ਇਹ ਕਰ ਚੁੱਕੇ ਸੀ?
ਅੱਠ ਵਾਰਦਾਤਾਂ ਦੇ ਤੇ ਅਸੀਂ, ਨੌ ਵਾਰਦਾਤਾਂ ਦੇ ਤੇ ਅਸੀਂ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਜਿਹੜੀਆਂ 20-25 ਦੇ ਕਰੀਬ ਵਾਰਦਾਤਾਂ ਜਿਹੜੀਆਂ ਉਹ ਮੰਨੀਆਂ ਕਰਨੀਆਂ।
ਜਿੰਨੀਆਂ ਸਰ ਆਪਣੇ ਅੱਪਰਾ ਦੇ ਏਰੀਆ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਜ਼ਿਆਦਿਆਂ ਵਾਰਦਾਤਾਂ 'ਚ ਇਹ ਸ਼ਾਮਲ ਸੀ?
ਬਿਲਕੁਲ ਸ਼ਾਮਲ ਸੀ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।